ਬੇਅਦਬੀ ਦੇ ਉੱਪਰ ਬਹੁਤ ਅਫਸੋਸ ਵੀ ਇੰਨੇ ਸੰਜੀਦਾ, ਇੰਨੇ ਗੰਭੀਰ ਮਸਲੇ ਦੇ ਉੱਤੇ ਲੋਕਾਂ ਨੂੰ ਇਨਸਾਫ ਨਹੀਂ ਮਿਲਿਆ ਔਰ ਜਿਵੇਂ ਸਾਡੇ ਬਹੁਤੇ ਕਾਲਰਸ ਨੇ ਕਿਹਾ, ਇਹੋ ਜਿਹੇ ਮਸਲੇ ਦੇ ਉੱਪਰ ਸਿਆਸਤ ਖੇਡੀ ਜਾਂਦੀ ਰਹੀ। ਕੁਝ ਸਾਡੇ ਕਾਲਰਸ ਨੇ ਕਾਲ ਕਰਕੇ ਕਿਹਾ ਵਾ, ਕਮੈਂਟਸ ਦਿੱਤੇ ਆ ਵੀ ਕੀ ਗਲਤੀਆਂ ਕਿਸੇ ਨੇ ਕੀਤੀਆਂ। ਗਲਤੀਆਂ ਬਹੁਤ ਹੋਈਆਂ, ਸਾਰਿਆਂ ਵੱਲੋਂ ਗਲਤੀਆਂ ਹੋਈਆਂ। ਸਭ ਤੋਂ ਪਹਿਲੀ ਗਲਤੀ ਮੇਰੇ ਹਿਸਾਬ ਦੇ ਨਾਲ 2007 ਦੇ ਵਿੱਚ ਹੋਈ, ਜਿਸ ਵੇਲੇ ਡੇਰਾ ਮੁਖੀ ਰਾਮ ਰਹੀਮ ਨੇ ਦਸਵੇਂ ਪਾਤਸ਼ਾਹ ਦੀ ਸਾਂਗ ਲਾਉਣ ਦੀ ਕੋਸ਼ਿਸ਼ ਕੀਤੀ। ਉਸੇ ਵੇਲੇ ਪੁਖਤਾ ਕਾਰਵਾਈ ਹੋਣੀ ਚਾਹੀਦੀ ਸੀ, ਕੇਸ ਰਜਿਸਟਰ ਹੋਣਾ ਚਾਹੀਦਾ ਸੀ, ਉਹਦੀ ਤਫਤੀਸ਼ ਹੁੰਦੀ ਔਰ 3, 6, 8 ਮਹੀਨਿਆਂ ਦੇ ਵਿੱਚ ਉਹਦੇ ਤੇ ਇੱਕ ਫੈਸਲਾ ਆ ਜਾਂਦਾ। ਜੇ ਉਸ ਵੇਲੇ ਫੈਸਲਾ ਆ ਜਾਂਦਾ ਤਾਂ ਸ਼ਾਇਦ ਲੋਕਾਂ ਨੂੰ ਲੱਗਣਾ ਸੀ ਕਿ ਸਰਕਾਰ ਸੁਹਿਰਦ ਆ। ਉਸ ਮਸਲੇ ਨੂੰ ਤੁਸੀਂ 2015 ਤੱਕ ਲਟਕਾਈ ਰੱਖਿਆ। ਇਹਦਾ ਫਿਰ 2017 ਦੇ ਵਿੱਚ ਅਕਾਲੀ ਭਾਜਪਾ ਨੂੰ ਖਮਿਆਜ਼ਾ ਭੁਗਤਣਾ ਪਿਆ, ਪਰ ਉਦੋਂ ਤੱਕ ਨੁਕਸਾਨ ਬਹੁਤ ਹੋ ਗਿਆ। ਔਰ ਸਿਰਫ ਇਹੋ ਹੀ ਨਹੀਂ, 2015 ਦੇ ਵਿੱਚ ਫਿਰ ਬੇਅਦਬੀ ਦੇ ਇੱਕ ਵਾਕਿਆ, ਦੋ ਵਾਕਿਆ, ਦਰਜਨਾਂ ਵਾਕਿਆ ਹੋਏ ਔਰ ਉਹਨਾਂ ਦੇ ਉੱਪਰ ਵੀ ਜਿੱਧਰ ਨੂੰ ਸੂਈ ਜਾਂਦੀ ਸੀ ਉਧਰ ਨੂੰ ਸੂਈ ਜਾਣ ਨਹੀਂ ਦਿੱਤੀ। ਸ਼ੱਕ ਦੀ ਸੂਈ ਜਿੱਧਰ ਜਾਂਦੀ ਸੀ ਉਧਰ ਜਾਣ ਨਹੀਂ ਦਿੱਤੀ। ਜਿਨ੍ਹਾਂ ਨੇ ਤਫਤੀਸ਼ ਕੀਤੀ ਉਦੋਂ, ਇਹਨਾਂ ਨਾਲ ਮੈਂ ਗੱਲ ਕੀਤੀ, ਕਹਿੰਦੇ ਜੀ ਜਦੋਂ ਵੀ ਉਧਰ ਦੀ ਗੱਲ ਕਰਦੇ ਸੀ ਉਹ ਆਂਹਦੇ ਨਹੀਂ ਉਧਰ ਨਹੀਂ, ਤੁਸੀਂ ਹੋਰ ਪਤਾ ਕਰੋ ਹੋਰ ਕੀ ਹੋਇਆ ਵਾ। ਪਰ ਅਖੀਰ ਸ਼ੱਕ ਦੀ ਸੂਈ ਉਧਰ ਨੂੰ ਗਈ। ਇਹ ਹੋਰ ਗੱਲ ਹੈ ਕਿ ਹੁਣ ਸਾਡੀਆਂ ਕਚਹਿਰੀਆਂ ਉਧਰ ਨੂੰ ਸੂਈ ਨਹੀਂ ਜਾਣ ਦਿੰਦੀਆਂ, ਉਹਨਾਂ ਨੇ ਹੁਣ ਸਟੇ ਕੀਤਾ ਹੋਇਆ, ਪਰ ਉਹ ਇੱਕ ਵੱਖਰੀ ਗੱਲ ਹੈ। ਉਸ ਤੋਂ ਬਾਅਦ ਫਿਰ 2015 ਦੇ ਵਿੱਚ ਹੀ ਮਾਫੀਨਾਮਾ ਦਾ ਸ਼ੁਰੂ ਹੋਇਆ ਕੰਮ ਵੀ ਡੇਰਾ ਮੁਖੀ ਨੂੰ ਮਾਫੀ ਦੇਣੀ ਚਾਹੀਦੀ ਹੈ। ਫਿਰ ਉਹ ਦੂਸਰੀ ਗਲਤੀ ਵੀ ਉਹਨੂੰ ਮਾਫੀ ਦਿੱਤੀ ਗਈ। ਫਿਰ ਉਹ ਲੋਕਾਂ ਦਾ ਗੁੱਸਾ ਵੇਖ ਕੇ ਫਿਰ ਉਹ ਜਿਹੜੀ ਮਾਫੀ ਵਾਪਸ ਲਈ ਗਈ ਔਰ ਉਹ ਅੱਜ ਵੀ ਮਸਲਾ ਜਿਹੜਾ ਵਾ ਉਹ ਸੁਲਗ ਰਿਹਾ ਵਾ ਔਰ ਤੁਸੀਂ ਵੇਖ ਹੀ ਰਹੇ ਜੇ ਕਿ ਇਹ ਮਸਲਾ ਹਾਲੀ ਖਤਮ ਨਹੀਂ ਹੋਇਆ। ਔਰ ਇਹਦੇ ਨਾਲ ਅਕਾਲੀ ਦਲ ਜਿਹੜਾ ਵਾ, ਜਿਹੜੀ ਭਾਜਪਾ ਵਾ ਉਹ ਪੈਰ ਨਹੀਂ ਜਮਾ ਸਕੀ ਪੰਜਾਬ 'ਚ ਤੇ ਅਕਾਲੀ ਦਲ ਜਿਹੜਾ ਵਾ ਉਹ ਬਿਲਕੁਲ ਹਾਸ਼ੀਏ ਦੇ ਉੱਪਰ ਆ ਗਿਆ। ਇਸ ਤੋਂ ਬਾਅਦ ਅਗਲੀ ਗਲਤੀ ਹੋਈ, ਅਕਾਲੀ ਦਲ ਉਦੋਂ ਸਰਕਾਰ ਸੀ, ਉਹਨਾਂ ਨੇ ਸੀਬੀਆਈ ਨੂੰ ਕੇਸ ਦੇ ਦਿੱਤਾ। ਸੀਬੀਆਈ ਨੂੰ ਤੁਸੀਂ ਕੋਈ ਗੋਲੀ ਕਾਂਡ ਜਾਂ ਕੋਈ ਹੋਰ ਕੇਸ ਦੇ ਦਿਓ ਜਾਂ ਕੋਈ ਭ੍ਰਿਸ਼ਟਾਚਾਰ ਦਾ ਕੇਸ ਦੇ ਦਿਓ, ਬੇਅਦਬੀ ਦਾ ਕੇਸ ਸੀਬੀਆਈ ਦੇ ਵਿੱਚ ਬਹੁਤੇ ਅਫਸਰ, ਮੇਰੇ ਖਿਆਲ ਬੜੇ ਘੱਟ ਅਫਸਰ ਹੋਣਗੇ ਜਿਹੜੇ ਪੰਜਾਬ ਤੋਂ ਨੇ ਜਾਂ ਇਸ ਏਰੀਏ ਤੋਂ ਨੇ, ਜਿਹੜੇ ਇਸ ਮਸਲੇ ਨੂੰ ਸਮਝਦੇ ਵੀ ਨੇ, ਜਿਹੜੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਮਹੱਤਤਾ ਵਾ ਉਹਨੂੰ ਸਮਝਦੇ ਵੀ ਹੋਣਗੇ। ਸੋ ਉਹਨੂੰ ਸੀਬੀਆਈ ਨੂੰ ਕੇਸ ਦੇਣ ਦਾ ਕੀ ਮਤਲਬ? ਔਰ ਉਹੀ ਗੱਲ ਹੋਈ, ਉਹਨਾਂ ਨੇ ਇੱਕ ਤਰੀਕੇ ਨਾਲ ਕਲੋਜ਼ਰ ਰਿਪੋਰਟ ਫਾਈਲ ਕਰਨੀਆਂ ਸ਼ੁਰੂ ਕਰਤੀਆਂ। ਉਹ ਤੇ ਫਿਰ ਸ਼ੁਕਰ ਹੈ ਵੀ ਅਗਲੀ ਸਰਕਾਰ ਨੇ ਆ ਕੇ ਕੇਸ ਵਾਪਸ ਲੈ ਲਏ, ਪਰ ਦੇਰੀ ਇੰਨੀ ਹੋ ਗਈ ਵੀ ਉਹ ਮਲਕੇ ਵਾਲਾ ਕੇਸ ਜਿਹਦੀ ਤਫਤੀਸ਼ ਸ਼ੁਰੂ ਤੋਂ ਹੀ ਇੱਥੇ ਹੋਈ ਸੀ, ਉਹ ਤੇ ਉਹਦੇ ਤੇ ਸਜ਼ਾ ਹੋ ਗਈ, ਲੇਕਿਨ ਉਹ ਬਾਕੀ ਕੇਸ ਜਿਹੜੇ ਨੇ ਉਹ ਫਸ ਗਏ ਔਰ ਹੁਣ ਉਹਨਾਂ ਤੇ ਹਾਈ ਕੋਰਟ ਨੇ ਰੋਕ ਲਾਤੀ ਆ। ਔਰ ਫਿਰ ਗਲਤੀ ਹੁਣ ਵਾਲੀ ਸਰਕਾਰ ਦੀ ਗਲਤੀ ਇਹ ਵੀ 3 ਮਹੀਨੇ ਪਹਿਲਾਂ ਉਹਦੇ ਤੇ ਰੋਕ ਲੱਗੀ। ਇੱਕ ਨਾਰਮਲ ਹੁੰਦੀ ਹੈ ਅਪੀਲ ਕਰੋ, ਸੁਪਰੀਮ ਕੋਰਟ ਜੋ ਵੀ ਫੈਸਲਾ ਕਹੂ ਸਿਰ ਮੱਥੇ, ਲੇਕਿਨ ਤੁਸੀਂ ਅਪੀਲ ਹੀ ਨਹੀਂ ਕਰ ਰਹੇ।
ਇਹ ਤੇ ਉਹੀ ਗੱਲ ਹੋ ਗਈ ਵੀ 1978 ਦੇ ਕੇਸ ਦੇ ਵਿੱਚ ਅਪੀਲ ਨਹੀਂ ਫਾਈਲ ਹੋਈ, ਔਰ ਉਹ ਗੱਲ ਅੱਜ ਵੀ ਜਿਹੜੀ ਆ ਉਹ ਲੋਕਾਂ ਨੂੰ ਰੜਕਦੀ ਆ ਔਰ ਚੁੱਭਦੀ ਆ। ਦੂਸਰਾ ਮਸਲਾ ਹੈ ਡੇਰਾ ਮੁਖੀ ਨੂੰ ਉਹਨੂੰ ਜਿਹੜੀ ਪ੍ਰੋਸੀਕਿਊਸ਼ਨ ਸੈਂਕਸ਼ਨ ਤੇ ਉਹਦੇ ਖਿਲਾਫ ਕੇਸ ਚੱਲ ਸਕਦਾ ਵਾ, ਉਹਦੀ ਇਜਾਜ਼ਤ ਨਾ ਦੇਣਾ। ਦੇਖੋ ਜੀ, ਡੇਰਾ ਮੁਖੀ ਦੀ ਅਗਲੀ ਕਿਸਮਤ ਆ, ਜੇ ਉਹਦੇ ਖਿਲਾਫ ਸਬੂਤ ਹੈ ਤਾਂ ਉਹਨੂੰ ਸਜ਼ਾ ਮਿਲ ਜੂਗੀ, ਨਹੀਂ ਸਬੂਤ ਤੇ ਬਰੀ ਹੋ ਜਾਊਗਾ। ਲੇਕਿਨ ਆਪਾਂ ਪ੍ਰੋਸੀਕਿਊਸ਼ਨ ਸੈਂਕਸ਼ਨ ਕਿਉਂ ਰੋਕ ਸਕਦੇ ਹਾਂ? ਕਿ ਤੁਹਾਡੇ ਮੇਰੇ ਦੇ ਖਿਲਾਫ ਜੇ ਕੋਈ ਕੇਸ ਹੋਵੇ ਤਾਂ ਪ੍ਰੋਸੀਕਿਊਸ਼ਨ ਸੈਂਕਸ਼ਨ ਰੁਕ ਜੂਗੀ? ਤੇ ਫਿਰ ਕਾਨੂੰਨ ਤੇ ਸਾਰਿਆਂ ਵਾਸਤੇ ਇੱਕੋ ਹੀ ਆ, ਫਿਰ ਉਹਦੇ ਵਾਸਤੇ ਆਪਾਂ ਪ੍ਰੋਸੀਕਿਊਸ਼ਨ ਸੈਂਕਸ਼ਨ ਕਿਉਂ ਰੋਕ ਰਹੇ ਹਾਂ? ਔਰ ਇਹਦਾ ਨੁਕਸਾਨ ਵੀ ਜਿਹੜਾ ਵਾ ਇਹ ਮੌਜੂਦਾ ਸਰਕਾਰ ਨੂੰ ਡੈਫੀਨਿਟਲੀ ਹੋ ਰਿਹਾ ਵਾ। ਸ਼ਾਇਦ ਉਹਨਾਂ ਨੂੰ ਹਾਲੀ ਪਤਾ ਨਹੀਂ, ਹੌਲੀ ਹੌਲੀ ਪਤਾ ਲੱਗੂਗਾ। ਔਰ 2 ਸਾਲ ਤੋਂ ਪ੍ਰੋਸੀਕਿਊਸ਼ਨ ਸੈਂਕਸ਼ਨ ਪੈਂਡਿੰਗ ਹੈ, ਔਰ ਇਹ ਵੀ ਨਹੀਂ ਵੀ ਕੋਈ ਮੰਤਰੀ, ਕੋਈ ਸੈਕਟਰੀ, ਇਸ ਮਹਿਕਮੇ ਦਾ ਮੰਤਰੀ ਮੁੱਖ ਮੰਤਰੀ ਆਪ ਹੈ। ਹਾਲਾਂਕਿ ਸੈਂਕਸ਼ਨ ਸੈਕਟਰੀ ਨੇ ਦੇਣੀ ਹੈ, ਪਰ ਸੈਕਟਰੀ ਨੂੰ ਹਦਾਇਤਾਂ ਚਾਹੀਦੀਆਂ ਹੋਣਗੀਆਂ। ਪਤਾ ਨਹੀਂ ਸੈਕਟਰੀ ਨੇ ਫਾਈਲ ਦੇ ਉੱਤੇ ਕੀ ਲਿਖਿਆ, ਕੀ ਵਾਕਈ ਉਹਨਾਂ ਨੇ ਲਿਖਿਆ ਵਾ ਕਿ ਇਹਦੀ ਸੈਂਕਸ਼ਨ ਨਹੀਂ ਦੇਣੀ ਚਾਹੀਦੀ ਜਾਂ ਸੈਂਕਸ਼ਨ ਦੇਣੀ ਚਾਹੀਦੀ ਹੈ, ਕੀ ਉਹਨਾਂ ਨੂੰ ਓਵਰਰੂਲ ਕੀਤਾ ਗਿਆ ਵਾ? ਅੱਜ ਕੱਲ੍ਹ ਆਰਟੀਆਈ ਦੇ ਵਿੱਚ ਆਪਾਂ ਪ੍ਰੋਗਰਾਮ ਕੀਤਾ ਸੀ, ਇਹ ਜਾਣਕਾਰੀ ਦਿੰਦੇ ਹੀ ਨਹੀਂਗੇ। ਹੁਣ ਪਤਾ ਕਰੀਏ ਤੇ ਕਿਵੇਂ ਪਤਾ ਕਰੀਏ? ਸ਼ਾਇਦ ਵੇਟ ਕਰਨਾ ਪੈਣਾ ਜਦੋਂ ਵੀ ਅਗਲੀ ਸਰਕਾਰ ਬਣੀ। ਨੁਕਸਾਨ ਇਹੋ ਜਿਹੀਆਂ ਗੱਲਾਂ ਦਾ ਇਹ ਹੁੰਦਾ, ਮੈਂ ਤੇ ਹਾਲੇ ਵੀ ਆਹਨਾ ਵਾਂ ਵੀ ਪ੍ਰੋਸੀਕਿਊਸ਼ਨ ਸੈਂਕਸ਼ਨ ਫਟਾਫਟ ਦਿਓ, ਕੇਸ ਚਲਾਓ ਔਰ ਉਹ ਵੀ ਅਪੀਲ ਕਰੋ, ਸੁਪਰੀਮ ਕੋਰਟ ਤੋਂ ਇਜਾਜ਼ਤ ਲਓ ਕਿ ਅਸੀਂ ਲੇਟ ਹੋ ਗਏ ਹਾਂ, ਸਾਨੂੰ ਅਪੀਲ ਕਰਨ ਦੀ ਇਜਾਜ਼ਤ ਦਿੱਤੀ ਜਾਵੇ, ਔਰ ਹਾਈ ਕੋਰਟ ਦੇ ਫੈਸਲੇ ਦੇ ਖਿਲਾਫ ਜਿਹੜੇ ਕੇਸ ਸਟੇ ਹੋਏ ਆ ਉਹ ਵੀ ਹੁਣ ਵੀ ਅਪੀਲ ਫਾਈਲ ਕਰ ਦਿਓ, ਤੇ ਸ਼ਾਇਦ ਕੋਈ ਨਾ ਕੋਈ ਸੇਵਿੰਗ ਗ੍ਰੇਸ, ਬਚ ਬਚਾ ਜਿਹੜਾ ਵਾ ਨੈਤਿਕਤਾ ਦੇ ਤੌਰ ਦੇ ਉੱਤੇ, ਕਾਨੂੰਨੀ ਤੌਰ ਦੇ ਉੱਤੇ ਹੋ ਸਕਦਾ ਵਾ। ਪਰ ਮੈਂ ਦੱਸ ਰਿਹਾ ਸੀ ਵੀ ਇਹ ਸਭ ਦਾ ਨੁਕਸਾਨ ਕੀ ਹੁੰਦਾ ਜਦੋਂ ਪੁਲਿਸ ਦੇ ਵਿੱਚ, ਸਰਕਾਰ ਦੇ ਵਿੱਚ, ਕਾਨੂੰਨ ਵਿਵਸਥਾ ਦੇ ਵਿੱਚ, ਨਿਆਇਕ ਵਿਵਸਥਾ ਦੇ ਵਿੱਚ ਜਦੋਂ ਲੋਕਾਂ ਦਾ ਵਿਸ਼ਵਾਸ ਉੱਠ ਜੇ ਤੇ ਕੀ ਹੁੰਦਾ? ਫਿਰ ਲੋਕੀ ਕਾਨੂੰਨ ਆਪਣੇ ਹੱਥ 'ਚ ਲੈਣ ਲੱਗ ਪੈਂਦੇ। ਬਹੁਤ ਮਾੜੀ ਗੱਲ ਹੁੰਦੀ ਹੈ। ਮੈਂ ਕਦੀ ਇਸ ਚੀਜ਼ ਦੇ ਹੱਕ 'ਚ ਨਹੀਂ ਗਾ, ਕਦੀ ਕਾਨੂੰਨ ਆਪਣੇ ਹੱਥ 'ਚ ਨਹੀਂ ਲੈਣਾ ਚਾਹੀਦਾ। ਲੇਕਿਨ ਜਦੋਂ ਲੋਕੀ ਬਿਲਕੁਲ ਅੱਕ ਜਾਣ, ਫਿਰ ਉਹ ਇਹੋ ਹੀ ਕਰਦੇ ਆ। ਸੋ ਇਹ ਡਰ ਆ। ਸੋ ਇਸ ਗੱਲ ਨੂੰ ਖਿਆਲ 'ਚ ਰੱਖਦੇ ਹੋਏ ਸਾਨੂੰ ਪੁਖਤਾ ਕਾਰਵਾਈ ਜਿਹੜੀ ਆ ਜ਼ਰੂਰੀ ਕਰਨੀ ਬਣਦੀ ਆ। ਇਹ ਮੇਰਾ ਵਿਚਾਰ ਆ। ਅੱਜ ਆਪਾਂ ਗੱਲ ਬੇਸਿਕਲੀ ਕਰ ਰਹੇ ਹਾਂ ਬੇਅਦਬੀ ਦੇ ਮਸਲਿਆਂ ਦੀ। ਇਹਦਾ ਇੱਕ ਦੂਜਾ ਪਹਿਲੂ ਆ ਜਿਹੜੀ ਬਹਿਬਲ ਕਲਾਂ ਤੇ ਕੋਟਕਪੂਰਾ 'ਚ ਗੋਲੀ ਚੱਲੀ ਸੀ 2015 ਦੇ ਵਿੱਚ, ਉਹਦਾ ਇੱਕ ਵੱਖਰਾ ਸਿੱਟ ਬਣੇ ਹੋਏ, ਦੋ ਵੱਖਰੇ ਸਿੱਟ ਬਣੇ ਹੋਏ ਨੇ। ਉਹਨਾਂ ਦੀ ਕੀ ਪੋਜੀਸ਼ਨ ਹੈ, ਉਹਦੇ ਬਾਰੇ ਕਿਸੇ ਦਿਨ ਫਿਰ ਆਪਾਂ ਗੱਲਬਾਤ ਕਰਾਂਗੇ।